ਸਿੰਘ ਸੋਈ ਮੋਰਿੰਡਾ ਨਿਊਜ਼ 18 ਤੁਹਾਡਾ ਸਵਾਗਤ ਕਰਦੇ ਹਾਂ। ਤੁਹਾਨੂੰ ਦਿਖਾ ਰਹੇ ਹਾਂ ਹੁਣੇ ਹੁਣੇ ਜਿਹੜੀ 7:21 ਮਿੰਟ ਦੇ ਵਿੱਚ ਜਿਹੜੀ ਮੋਰਿੰਡਾ ਦੇ ਐਕਸੈਸ ਬੈਂਕ ਦੇ ਮੂਹਰੇ ਇੱਕ ਲੁੱਟ ਹੋਈ ਹੈ, ਜਿਹਦੇ ਵਿੱਚ 1,44,000 ਰੁਪਏ ਦੇ ਕਰੀਬ ਜਿਹੜੀ ਇਹ ਮਨੀ ਹੈ ਖੋਹੀ ਗਈ ਹੈ ਦੋ ਮੋਟਰਸਾਇਕਲ ਸਵਾਰਾਂ ਵੱਲੋਂ। ਤੁਹਾਨੂੰ ਦਿਖਾ ਰਹੇ ਹਾਂ ਹੁਣੇ ਤੇ ਇਹਦੇ ਵਿੱਚ ਜਿਹੜੇ ਜਮ੍ਹਾਂ ਕਰਾਉਣ ਗਏ ਸੀ ਪੈਸੇ ਤੇ ਉਹਨਾਂ ਦੇ ਬਿਆਨ ਵੀ ਸੁਣਾਵਾਂਗੇ ਤੁਹਾਨੂੰ। 1,44,000 ਦੇ ਕਰੀਬ ਜਿਹੜੀ ਹੁਣੇ ਇਹ ਇਸ ਟਾਈਮ ਮੋਰਿੰਡੇ ਸ਼ਹਿਰ ਦੇ ਵਿੱਚੋਂ ਜਿਹੜੀ ਲੁੱਟ ਹੋ ਚੁੱਕੀ ਹੈ। ਹੋਇਆ ਹੁਣ ਤੁਹਾਡੇ ਨਾਲ?
ਸਰ ਜੀ, ਮੇਰੇ ਨਾਲ ਸਨੈਚਿੰਗ ਦਾ ਹੋਇਆ ਜੀ। ਮੈਂ ਪੇਮੈਂਟ ਜਮ੍ਹਾਂ ਕਰਵਾਉਣ ਗਿਆ ਸੀ ਬੈਂਕ 'ਚ ਜੀ। ਬੈਂਕ 'ਚ ਜਦੋਂ ਮੈਂ ਉਤਰਿਆ ਬਾਈਕ ਤੋਂ, ਪਿੱਛੇ ਤੋਂ ਆ ਕੇ ਕਿਸੇ ਨੇ ਮੇਰੇ ਦਾਤ ਮਾਰ ਕੇ ਬੈਗ ਖੋਹ ਕੇ ਲੈ ਗਏ ਜੀ।
ਕਿਹੜੇ ਬੈਂਕ 'ਚ ਸੀ?
ਐਕਸਿਸ ਬੈਂਕ 'ਚ, ਐਕਸਿਸ ਬੈਂਕ ਦੇ ਬਾਹਰ ਹੈ ਜੀ।
ਕਿੰਨਾ ਕੁ ਟਾਈਮ ਸੀ ਜਿਹੜਾ?
ਟਾਈਮ ਜੀ 7:20 ਮਿੰਟ ਤੋਂ ਲੈ ਕੇ 7:30 ਦੇ ਵਿੱਚ ਵਿੱਚ ਜੀ।
ਇਸ ਟਾਈਮ ਤੁਸੀਂ ਇੱਥੇ ਕਿਹੜੇ?
ਕਿੰਨਾ ਕੈਸ਼ ਸੀਗਾ?
ਕੈਸ਼ 1,44,000 ਰੁਪਏ ਸੀ।
ਕੀ ਨਾਂ ਕੀ ਆਪਣਾ?
ਨਾਮ ਮੇਰਾ ਸੰਦੀਪ ਸਿੰਘ ਹੈ ਜੀ।
ਪੈਸੇ ਕਿਹਦੇ ਸੀ ਇਹ?
ਪੈਸੇ ਸਾਡੇ ਆਫਿਸ ਦੇ ਜੀ, ਏਅਰਟੈਲ ਵਾਲੇ ਮਨੀ ਬੈਂਕ ਦੇ।
ਨਹੀਂ, ਉੱਥੇ ਕੀ ਕਰਨ ਗਏ ਸੀ ਹੁਣ?
ਅਸੀਂ ਪੈਸੇ ਜਮ੍ਹਾਂ ਕਰਾਉਣ ਗਏ ਸੀ ਜੀ।
ਇਸ ਟਾਈਮ ਹੋ ਜਾਂਦੇ ਪੈਸੇ ਜਮ੍ਹਾਂ?
ਹਾਂਜੀ, ਹੋ ਜਾਂਦੇ ਜੀ, ਮਸ਼ੀਨ ਚਲਾਉਣ ਗਏ ਸੀ ਜੀ।
ਇਹ ਸੱਟ ਕਿੱਦਾਂ ਲੱਗੀ ਹੈ?
ਸੱਟ ਉਹਨਾਂ ਨੇ ਮੇਰੇ ਪਿੱਛੇ ਤੋਂ ਆ ਕੇ ਦਾਤ ਮਾਰੇ ਜੀ, ਬੈਗ ਖੋਹ ਕੇ ਲੈ ਗਏ ਮੇਰਾ।
ਕਿੰਨੇ ਬੰਦੇ ਸੀ?
ਉਹ ਦੋ ਬੰਦੇ ਸੀ ਜੀ।
ਉਹ ਕਾਹਦੇ ਉੱਤੇ ਸੀਗੇ?
ਉਹ ਬਾਈਕ 'ਤੇ ਸੀ ਜੀ।
ਤੁਸੀਂ?
ਮੈਂ ਵੀ ਬਾਈਕ 'ਤੇ ਸੀ, ਮੈਂ ਬਾਈਕ ਖੜ੍ਹਾ ਕੇ ਅੰਦਰ ਚੱਲਿਆ ਸੀ।
ਤੁਸੀਂ ਟ੍ਰੀਟਮੈਂਟ ਕਰਾਇਆ ਫਿਰ ਹੁਣ?
ਹੁਣ ਟਰੀਟਮੈਂਟ ਮੈਂ ਕਰਵਾ ਲਿਆ ਜੀ, ਜਾਣਾ ਜੀ ਹੁਣ ਇੱਕ ਵਾਰ ਦੁਬਾਰਾ ਫਿਰ ਟਾਂਕੇ ਲਵਾਉਣ।
ਏਅਰਟੈਲ ਦਾ ਆਫਿਸ ਹੈ ਜੀ ਮੋਰਿੰਡੇ ਬੱਸ ਸਟੈਂਡ 'ਤੇ। ਮੇਰੇ ਕੋਲ ਇਹ ਲੜਕਾ ਕੰਮ ਕਰਦਾ ਜੀ, ਇਹ ਵਾਲਾ ਲੜਕਾ ਵੀ ਕੰਮ ਕਰਦਾ। ਮੇਰੇ ਕੋਲ ਤਕਰੀਬਨ ਪੂਰਾ 64,000 ਰੁਪਏ ਗਿਣ ਕੇ ਮਤਲਬ ਲੈ ਕੇ ਗਏ ਨੇ ਆਫਿਸ 'ਚੋਂ ਇਹ, ਅਤੇ 80,000 ਰੁਪਏ ਅਸੀਂ ਲਿੱਤਾ, ਇਹਨਾਂ ਨੇ ਲਿੱਤਾ ਸੀਗਾ ਆਪਣੇ ਲਾਈਟਾਂ ਵਾਲੇ ਚੌਂਕ ਤੋਂ, ਬੈਟਰੀ ਪੁਆਇੰਟ ਦੀ ਦੁਕਾਨ ਤੋਂ। ਟੋਟਲ 1,44,000 ਰੁਪਏ ਇਹਨਾਂ ਦੇ ਕੋਲ ਸੀਗਾ, ਜਿਹੜਾ ਕਿ ਜਦੋਂ ਇਹ 7:30 ਦੇ ਆਸ-ਪਾਸ ਐਕਸਿਸ ਬੈਂਕ ਦੀ ਮਸ਼ੀਨ 'ਚ ਜਮ੍ਹਾਂ ਕਰਾਉਣ ਵਾਸਤੇ ਗਏ ਨੇ ਤਾਂ ਉੱਥੇ ਕਿਸੇ ਨੇ ਦਾਤ ਮਾਰ ਕੇ ਹੱਥ 'ਤੇ ਉਹ ਬੈਗ ਇਹਨਾਂ ਤੋਂ ਖੋਹ ਕੇ ਲੈ ਗਏ ਪੈਸਾ। ਦੋ ਲੜਕੇ ਸੀਗੇ, ਅਸੀਂ ਵੀਡੀਓ ਦੇਖੀ ਹੈ ਬਾਈਕ ਦੇ ਉੱਪਰ।
ਇਹ ਕਿੰਨਾ ਕੁ ਸਮਾਂ, ਕਿੰਨੇ ਕੁ ਵਜੇ ਦਾ ਟਾਈਮ ਸੀ?
ਤਕਰੀਬਨ ਮੇਰੇ ਕੋਲ ਇਹ 7:15 ਤੋਂ 20 ਦੇ ਆਸ-ਪਾਸ ਨਿਕਲੇ ਨੇ, 7:30 ਦੇ ਆਸ-ਪਾਸ ਮਸ਼ੀਨ ਦੇ ਮੂਹਰੇ ਕੰਮ ਹੋਇਆ ਸਾਰਾ ਇਹ।
ਪਹਿਲਾਂ ਵੀ ਇਸੇ ਟਾਈਮ ਜਾਂਦੇ ਨੇ ਜੀ ਇਹ ਪੈਸੇ ਜਮ੍ਹਾਂ ਕਰਾਉਣ?
ਦੇਖੋ, ਦਿਨ 'ਚ ਵੀ ਪੈਸੇ ਲਾਉਂਦੇ ਹਾਂ ਅਸੀਂ ਅਤੇ ਸਾਡੇ ਕੋਲ ਜਿਹੜੇ ਬੈਂਕਾਂ ਦਾ ਕੰਮ ਹੈ ਉਹਦੀ ਪੇਮੈਂਟ ਸ਼ਾਮ ਨੂੰ ਆਉਂਦੀ ਹੈ, ਤਾਂ ਸਾਨੂੰ ਸ਼ਾਮ ਨੂੰ ਹੀ ਪੈਸੇ ਲਾਉਣੇ ਪੈਂਦੇ ਆ।
ਕਿੰਨਾ ਕੁ ਹੁਣ ਤੁਸੀਂ ਕੰਪਲੇਂਟ ਕਰੀ ਹੈ ਇਹਦੇ ਸੰਬੰਧੀ?
ਹਾਂਜੀ, ਥਾਣੇ ਵਿੱਚ ਕੀਤੀ ਸੀ ਕੰਪਲੇਂਟ।
ਅੱਛਾ, ਕੀ ਉਹਨਾਂ ਨੇ ਜਿਹੜੇ ਕੈਮਰੇ ਚੈੱਕ ਕੀਤੇ ਆ, ਉਹਦੇ 'ਚ ਕੀ ਆਇਆ?
ਕੈਮਰੇ ਦੇ ਵਿੱਚ ਦਿਖਿਆ ਜੀ ਦੋ ਲੜਕੇ ਇਹਦੇ ਪਿੱਛਾ ਕਰ ਰਹੇ ਨੇ ਬਾਈਕ ਤੋਂ, ਉਹਨਾਂ ਨੇ ਮੂੰਹ ਬੰਨਿਆ ਹੋਇਆ ਆਪਣਾ, ਸਿਰ ਤੋਂ ਮੁੰਨੇ ਨੇ ਦੋਨੋਂ ਮੁੰਡੇ।
ਹੁਣ ਪੁਲਿਸ ਨੇ ਕਿਆ ਭਰੋਸਾ ਦਿੱਤਾ ਤੁਹਾਨੂੰ, ਕੀ ਕਾਰਵਾਈ ਕਰ ਰਹੇ ਆ ਉਹ?
ਕੀ ਹੁਣ ਪੁਲਿਸ ਨੇ ਕੀ?
ਪੁਲਿਸ ਨੇ ਇਹੀ ਕਿਹਾ ਵੀ ਤੁਸੀਂ ਇਲਾਜ ਕਰਾਓ, ਅਸੀਂ ਆਪਣੀ ਕਾਰਵਾਈ ਕਰਦੇ ਹਾਂ।
ਇਲਾਜ ਕਿੱਥੇ ਕਰਾ ਰਹੇ ਆ ਜੀ ਹੁਣ ਇਹ?
ਇਲਾਜ ਇੱਥੇ ਲੋਕਲ ਕਰਾਇਆ ਸੀ ਮੋਰਿੰਡਾ ਹਸਪੀਟਲ ਸਰਕਾਰੀ 'ਚ, ਉਹਨਾਂ ਨੇ ਬੱਤੀ ਰੈਫਰ ਕੀਤਾ ਸੀ, ਉਹਨਾਂ ਦਾ ਜ਼ਖਮ ਥੋੜ੍ਹਾ ਡੂੰਘਾ ਹੈ, ਉਹ ਟਾਂਕੇ ਨਾਲ ਲੱਗਣਗੇ।
ਕਿੰਨੇ ਵਜੇ ਰੈਫਰ ਕੀਤਾ ਸੀ ਜੀ?
ਜਦੋਂ 7:30 ਦੇ ਆਸ-ਪਾਸ ਇਹ ਹੋਇਆ, ਜਦੋਂ ਵੀ ਇਹ ਕਾਂਡ ਹੋਇਆ, ਤੇ ਮੈਂ ਉਹ ਤੋਂ 5-10 ਮਿੰਟ ਬਾਅਦ ਉੱਥੇ ਨਾਲ ਦੇ ਨਾਲ ਲੈ ਕੇ ਚਲੇ ਗਏ ਉੱਥੇ ਹਸਪੀਟਲ ਦੇ ਵਿੱਚ। ਮੈਂ ਜਦੋਂ ਉੱਥੇ ਪਹੁੰਚਿਆ ਫਿਰ ਹਸਪੀਟਲ ਦੇ ਨਾਲ ਦੀ ਨਾਲ ਠੀਕ ਵਧੀਆ।
ਠੀਕ ਹੈ।
ਠੀਕ, ਓਕੇ।